ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਚਲੋ ਚੱਲਦੇ ਹਾਂ ਆਪਾਂ ਤੇ ਚੱਲ ਕੇ ਤੇ ਤੁਹਾਨੂੰ ਦਿਖਾਵਾਂਗੇ ਰਿਵਿਊ ਰਸਤੇ ਦਾ।
ਇਹ ਨਹਿਰ ਦਾ ਪਾਣੀ ਐ ਨੂੰ ਜਾਂਦਾ ਕਿ ਐ ਨੂੰ?
ਇਹ ਆਪਾਂ ਘੱਗੇ ਪਿੰਡ ਪਹੁੰਚੇ ਸੀ। ਇੱਧਰ ਦੇਖੋ ਝੋਨੇ ਦੀ ਵਢਾਈ ਚੱਲੀ ਵੀ ਜਾਂਦੀ ਆ ਸੱਜਣੋ। ਆ ਤੁਸੀਂ ਦੇਖ ਲਓ ਕਬਾਈਨਾਂ ਆਪਣੀਆਂ ਚੱਲੀ ਜਾਂਦੀਆਂ। ਫੋਨ ਫਾਨ ਬਹੁਤ ਠੀਕ ਆ, ਠੀਕ ਆ।
ਵਾਧੂ ਵਾਧੂ ਵਾਧੂ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਸੱਜਣੋ, ਅੱਜ ਆਪਾਂ ਜਾਂਦੇ ਸੀ ਮਲੋਟ, ਕਿਉਂਕਿ ਜੋ ਆਪਣੇ ਕੋਲੇ ਟਰੈਕਟਰ ਗਵਾਲੀਅਰ ਤੋਂ ਆਇਆਗਾ, ਸੋ ਆਪਣਾ ਉਸ ਟਰੈਕਟਰ ਦੇ ਵਿੱਚ ਕੁਝ ਪਾਰਟ ਆਪਾਂ ਪਾਵਰ ਸਟੀਅਰਿੰਗ ਵਗੈਰਾ ਦਾ ਹਿੱਸਾ ਵਗੈਰਾ ਲੈਣਾਗਾ ਤੇ ਚੱਲਦੇ ਹਾਂ ਆਪਾਂ। ਤੇ ਬਾਕੀ ਗੱਡੀ ਆਪਾਂ ਕੱਢ ਲਈ ਬਾਹਰ, ਤੁਸੀਂ ਫਰੇਮ ਦੇ ਵਿੱਚ ਵੇਖ ਰਹੇ ਹੋ। ਤੇ ਬਾਕੀ ਜਿਹੜੇ ਭਰਾ ਆਏ ਨੇ ਨਾਲ ਆਪਣੇ, ਜੋ ਗਵਾਲੀਅਰ ਤੋਂ ਆਏ ਨੇ ਭਰਾ, ਤੇ ਉਹਨਾਂ ਨਾਲ ਚੱਲਦੇ ਆ। ਆਜੋ। ਤੇ ਜੋ ਬਾਈ ਜੀ ਆਏ ਨੇ ਤੇ ਉਹਨਾਂ ਨਾਲ ਚੱਲਦੇ ਹਾਂ ਆਪਾਂ ਸੱਜਣੋ। ਬਾਕੀ ਗੱਡੀ ਵਗੈਰਾ ਆਪਾਂ ਕੱਢ ਲਈ, ਬਾਕੀ ਤੁਹਾਨੂੰ ਦਿਖਾਵਾਂਗੇ ਰਸਤੇ ਦਾ ਵਿਊ। ਤੇ ਬਾਕੀ ਅੱਗੇ ਤਾਂ ਬਹੁਤ ਵੀਡੀਓ ਪਾ ਚੁੱਕੇ ਆਪਾਂ ਉਹਨਾਂ ਦੀਆਂ, ਤੇ ਚਲੋ ਫਿਰ ਵੀ ਆਪਾਂ ਉੱਥੇ ਜਾ ਕੇ ਤੁਹਾਨੂੰ ਤੇ ਸਾਰੀਆਂ ਵੀਡੀਓ ਪਾਵਾਂਗੇ ਤੇ ਸਾਰਾ ਕੁਝ ਦਿਖਾਵਾਂਗੇ ਜੋ ਪਾਰਟਸ ਉਹਨਾਂ ਕੋਲੇ ਮਿਲਦਾ। ਤੇ ਚਲੋ ਚੱਲਦੇ ਆਂ ਸੱਜਣੋ, ਚਲੋ ਚੱਲਦੇ ਆਂ ਆਪਾਂ ਤੇ ਚੱਲ ਕੇ ਤੇ ਤੁਹਾਨੂੰ ਦਿਖਾਵਾਂਗੇ ਰਿਵਿਊ ਰਸਤੇ ਦਾ। ਚੱਲ ਵੀ ਆਏ। ਤੇ ਹੋਰ ਸੁਣਾਓ, ਠੀਕ ਠਾਕ ਹੋ?
ਹਾਂ, ਵਧੀਆ ਵਧੀਆ ਜੀ।
ਠੀਕ ਆ, ਠੀਕ ਆ। ਕਿਵੇਂ ਲੱਗਿਆ ਫਿਰ ਪੰਜਾਬ?
ਬਹੁਤ ਵਧੀਆ ਵਧੀਆ।
ਠੀਕ ਆ, ਠੀਕ ਆ। ਕੱਲ ਸੱਜਣੋਂ ਬਰਨਾਲੇ ਗਏ ਸੀਗੇ ਤੇ ਬਰਨਾਲੇ ਮੋਬਾਈਲ ਦਾ ਚਾਰਜਿੰਗ ਨਾ ਹੋਣ ਕਾਰਨ ਕਰਕੇ ਤੇ ਫਿਰ ਆਪਣੇ ਤੋਂ ਵੀਡੀਓ ਬਣਾ ਨਹੀਂ ਹੋਈ। ਤੇ ਹੁਣ ਆਪਾਂ ਚੱਲਦੇ ਆ ਪਿੰਡ ਤੋਂ, ਗੱਡੀ ਕਰ ਲਈ ਸਟਾਰਟ। ਤੇ ਇਹ ਬਾਈ ਜੀ ਦੇ ਬੇਟਾ ਜੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਬਾਈ ਜੀ ਤੁਹਾਡਾ?
ਸਤਿ ਸ੍ਰੀ ਅਕਾਲ। ਅਜਮੇਰ ਸਿੰਘ।
ਹਾਂਜੀ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ, ਕੀ ਨਾਮ ਆ ਤੁਹਾਡਾ ਬਾਈ ਜੀ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ।
ਸ਼ਮਸ਼ੇਰ ਸਿੰਘ, ਠੀਕ ਆ ਜੀ। ਚਲੋ ਚੱਲੀਏ ਸ਼ਮਸ਼ੇਰ ਸਿੰਘ, ਚੱਲਦੇ ਆ ਬਾਈ। ਤੇ ਚਲੋ ਜੁੜੇ ਰਹੋ ਵੀਡੀਓ ਦੇ।
ਇਹ ਨਹਿਰ ਦਾ ਪਾਣੀ ਐ ਨੂੰ ਜਾਂਦਾ ਕਿ ਐ ਨੂੰ?
ਇਹ ਐ ਨਹੀਂ ਜਾਂਦਾ ਜੀ, ਉਰੇ ਨੂੰ ਜਿੱਧਰ ਨੂੰ ਗੱਡੀ ਜਾਂਦੀ ਆ। ਪਾਣੀ ਕੋਈ ਵੀ ਵਗਦਾ ਇੱਧਰ ਨੂੰ ਹੀ ਆ
ਹਾਂ, ਉਹ ਸਾਡੇ ਉਧਰੋਂ ਵਗਦਾ ਐ ਨੂੰ, ਇਧਰੋਂ ਐ ਨੂੰ ਵਗਦਾ ਸਾਡੇ।
ਹੈ, ਸਾਡੇ ਇੱਧਰ ਐ ਨੂੰ ਹੀ ਵਗਦਾ। ਲਓ ਮਿੱਤਰੋ, ਗੱਲਬਾਤ ਇਹ ਆਉ ਆਪਣੀ ਵੀ ਆਪਾਂ ਜੋ ਜੈਤੋ ਤੋਂ ਜੋ ਰੋੜੀ ਕਪੂਰਾ ਜੋ ਮਲੋਟ ਰੋਡ ਗਿੱਦੜਬਾਹੇ ਵਾਲਾ ਆਪਣਾ ਜਾਂਦਾ ਗਾ, ਤੇ ਸੋ ਆਪਾਂ ਉਹਦੇ ਉੱਪਰ ਜਾ ਰਹੇ ਹਾਂ। ਬਾਕੀ ਰਸਤੇ ਦਾ ਵਿਊ ਤੁਹਾਨੂੰ ਨਜ਼ਰ ਆ ਹੀ ਰਿਹਾ, ਬਹੁਤ ਵਧੀਆ। ਚਲੋ ਇਸ ਤੋਂ ਬਾਅਦ ਆਪਣਾ ਦੋ ਘੰਟੇ ਦੇ ਸਫ਼ਰ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮਲੋਟ ਦੀ ਮਾਰਕੀਟ ਦਿਖਾਵਾਂਗੇ, ਕਿਉਂਕਿ ਤੁਹਾਨੂੰ ਆਪਾਂ ਵੀਡੀਓ ਬਹੁਤ ਵਿਖਾ ਚੁੱਕੇ ਹਾਂ ਪਹਿਲਾਂ ਵੀ।
ਬਾਕੀ ਸਾਡਾ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਵੀ ਤੁਹਾਨੂੰ ਕੋਈ ਨਾ ਕੋਈ ਨਵੀਂ ਚੀਜ਼ ਦੇਖਣ ਨੂੰ ਮਿਲਦੀ ਰਹੇ ਸਾਡੀ ਵੀਡੀਓ ਦੇ ਵਿੱਚ, ਕਿਉਂਕਿ ਕਈ ਥਾਵਾਂ ਤੇ ਤੁਹਾਨੂੰ ਉਸ ਚੀਜ਼ ਦੀ ਭਾਲ ਹੁੰਦੀ ਆ ਤੇ ਕਈ ਵਾਰੀ ਉਹ ਤੁਹਾਨੂੰ ਮਿਲਦੀ ਨਹੀਂਗੀ। ਇਸ ਕਾਰਨ ਕਰਕੇ ਅਸੀਂ ਵੀਡੀਓ ਦੇ ਵਿੱਚ ਆਏ ਵਾਰੀ ਜਦੋਂ ਜਾਂਦੇ ਆ ਤਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਚਲੋ ਬਾਕੀ ਆਪਣਾ ਸਫ਼ਰ ਚਾਲੂ ਆ, ਚੱਲਦੇ ਆ ਆਪਾਂ। ਟਾਈਮ ਕੁਝ ਦਸ ਤੋਂ ਸਾਢੇ ਦਸ ਦੇ ਵਿੱਚ ਵਿੱਚ ਕਰੀਬ ਹੋ ਗਿਆ ਹੈਗਾ। ਹੁਣ ਆਪਣਾ ਆ ਗਿਆ ਇਹ ਰੋੜੀ ਕਪੂਰਾ। ਰੋੜੀ ਕਪੂਰੇ ਤੋਂ ਬਾਅਦ ਆਊਗਾ ਰਾਮਿਆਣਾ, ਰਾਮਿਆਣ ਤੋਂ ਮੱਲਣ, ਮੱਲਣ ਹੁੰਦੇ ਹੋਏ ਆਪਾਂ ਜਾਂ ਤਾਂ ਗਿੱਦੜਬਾਹਾ ਰੋਡ ਜਾਵਾਂਗੇ ਜਾਂ ਉੱਥੋਂ ਬਮਾਣੀਆਂ ਤੇ ਘੱਗੇ ਵੇਚਦੀ ਹੋ ਕੇ ਜਾਵਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਆ, ਆਪਾਂ ਅੱਗੇ ਬਾਈਕ ਤੇ ਜਾਂ ਗੱਡੀ ਤੇ ਸਾਰਾ ਸਫ਼ਰ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਚਲੋ ਚੱਲਦੇ ਹਾਂ ਸੱਜਣੋ, ਜੁੜੇ ਰਹੇ ਵੀਡੀਓ ਦੇ ਨਾਲ। ਘੱਗੇ ਪਿੰਡ ਪਹੁੰਚੇ ਸੀ। ਇੱਧਰ ਦੇਖੋ ਝੋਨੇ ਦੀ ਵਢਾਈ ਚੱਲੀ ਵੀ ਜਾਂਦੀ ਆ ਸੱਜਣੋ। ਆ ਤੁਸੀਂ ਦੇਖ ਲਓ ਕਬਾਈਨਾਂ ਆਪਣੀਆਂ ਚੱਲੀ ਜਾਂਦੀਆਂ ਇੱਧਰ ਝੋਨੇ ਦੀਆਂ, ਕਿਉਂਕਿ ਝੋਨੇ ਦੀ ਵਢਾਈ ਚੱਲੀ ਜਾਂਦੀ ਆ। ਇਸ ਤੋਂ ਬਾਅਦ ਫਿਰ ਇਹ ਇੱਥੇ ਬਾਸਮਤੀ ਝੋਨਾ ਫੇਰ ਲਾ ਦਿੰਦੇ ਆ, ਇਹਨੂੰ ਵੱਢ ਕੇ ਬਣਾ ਕੇ, ਤੇ ਕਈ ਆਲੂ ਆਲੂ ਦੀ ਖੇਤੀ ਕਰਦੇ ਆ। ਚਲੋ ਆਪਾਂ ਹੁਣ ਪਹੁੰਚ ਚੁੱਕੇ ਆ ਘੱਗੇ। ਘੱਗੇ ਤੋਂ ਹੁਣ ਆਪਣਾ ਮਲੋਟ ਦਾ ਸਫ਼ਰ ਰਹਿ ਗਿਆ ਦਸ ਤੋਂ ਬਾਰਾਂ ਕਿਲੋਮੀਟਰ ਦਾ। ਇੱਧਰ ਇਹ ਥੇੜੀ ਨੂੰ ਜਾ ਵੜਨ ਦਾ ਤੇ ਇੱਧਰ ਆਪਣਾ ਆ ਗਿਆ ਘੱਗੇ ਨੂੰ। ਉਹ ਮਿੱਤਰੋ ਕਰਕੇ ਸਫ਼ਰ ਤਾਂ ਇਹ ਆਪਾਂ ਫਿਰ ਪਹੁੰਚ ਹੀ ਗਏ ਮਲੋਟ। ਮਲੋਟ ਤਾਂ ਤੁਹਾਨੂੰ ਪਤਾ ਹੀ ਆਪਾਂ ਅੱਗੇ ਵੀ ਵੀਡੀਓ ਪਾਉਂਦੇ ਰਹਿੰਦੇ ਆ ਹਰ ਤਰ੍ਹਾਂ ਦੀ। ਲਓ ਚੱਲਦੇ ਆ ਆਪਾਂ ਇਸ ਤੋਂ ਬਾਅਦ ਤੇ ਬਾਈ ਨੂਪ ਕੋਲੇ ਆਇਓ, ਲੈ ਲਈਏ ਪੀ ਲਈਏ ਪਾਣੀ ਪੂਣੀ। ਚਲੋ ਪਾਣੀ ਵਗੈਰਾ ਪੀ ਲਿਆ ਆਪਾਂ ਤੇ ਉਸ ਤੋਂ ਬਾਅਦ ਲੈਣੇ ਆ ਪਾਰਟਸ ਜੋ ਆਪਾਂ ਲੈਣ ਆਏ ਸੀਗੇ। ਬਾਕੀ ਇਹਨਾਂ ਦਾ ਡਿਜ਼ਾਈਨ ਹੀ ਬਦਲਤਾ ਇਹਨਾਂ ਨੇ ਐਤਕੀ। ਆ ਤੁਸੀਂ ਚੈੱਕ ਕਰ ਸਕਦਾ ਵੇਖ, ਅੱਗੇ ਤਾਂ ਬਾਰੀਆਂ ਬੁਰੀਆਂ ਲਾਤੀਆਂ ਇਹਨਾਂ ਨੇ, ਡਿਜ਼ਾਈਨ ਵਗੈਰਾ ਬਦਲਤਾ। ਤੇ ਮੱਲ ਸਾਹਿਬ ਨੇ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਉਹ ਵਧਾਈਆਂ ਹੁਣ ਬਾਈ ਜੀ ਨਵੇਂ ਫੋਨ ਦੀਆਂ।
ਬਹੁਤ ਵਧੀਆ ਜੀ। ਅੱਛਾ ਨਵੇਂ ਫੋਨ ਦਾ ਵਧਾਈਆਂ, ਪਾਰਟੀਆਂ।
ਪਰ ਪਾਰਟੀ ਨਹੀਂ ਦਿੱਤੀ। ਲੱਖ ਲੱਖ ਵਧਾਈਆਂ ਹੋਣ, ਜੋ ਮਰਜ਼ੀ ਖਵਾ ਦੇ ਭਰਾਵਾ।
ਖਾਣਾ ਕੀ ਹੈ ਤੂੰ ਦੱਸ? ਠੀਕ ਆ, ਅੱਜ ਪਹਿਲਾਂ ਤੇਰੇ ਕੋਲੇ ਤੇਰੀ ਪਾਰਟੀ ਲੈਣਾ ਹੋਵੇ, ਸਮਾਨ ਸਾਰਾ ਜੁਗਾੜ ਬਦਲਦਾ ਤੂੰ ਕਿ ਨਹੀਂ?
ਹੈਲੋ, ਮੇਰੀ ਗੱਲ ਸੁਣ, ਅਸੀਂ ਤਾਂ ਸਾਧ ਬੰਦੇ ਆ।
ਹੈਂ ਠੀਕ ਆ, ਤੁਹਾਡੇ ਵਰਗੇ ਸਾਧ ਹੋਰ ਹੋਣਗੇ ਨਹੀਂ।
ਸਾਧ ਹੈਂ, ਸਾ- ਸਾਗ ਨੂੰ ਜੋ ਮਰਜ਼ੀ, ਪੀਜ਼ਾ ਹੱਟ ਤੋਂ ਜੋ ਮਰਜ਼ੀ ਮੰਗਾ ਲਾ।
ਠੀਕ ਹੈ, ਠੀਕ ਹੈ, ਚਲ ਜੋ ਕਹੇਗਾ ਉਹ ਖਵਾ ਦਿਆਂਗੇ। ਹੋਰ ਦੱਸ ਅੱਜ।
ਚੱਲ ਆਪ ਅਸੀਂ ਇਹ ਤਾਂ ਹੈ ਨਹੀਂ ਕਿ ਜਾਂ ਬੋਤਲ ਵਾਲੇ ਜਾਂ ਲੈਗ ਪੀਸ ਵਾਲੇ ਬੰਦੇ ਆ, ਸਿੰਪਲ ਸਾਦੇ ਬੰਦੇ ਆ।
ਹੈ ਠੀਕ ਹੈ, ਠੀਕ ਹੈ, ਸਿੰਪਲ, ਠੀਕ ਹੈ, ਠੀਕ ਹੈ, ਠੀਕ ਠੀਕ ਆ ਜੀ, ਠੀਕ ਹੈ, ਠੀਕ ਹੈ, ਠੀਕ।
ਅਸੀਂ ਤਾਂ ਕੋਲਡ ਡਰਿੰਕ ਵੀ ਨਹੀਂ ਪੀਂਦੇ ਯਾਰ, ਇਹ ਵੀ ਠੀਕ ਹੈ।
ਇਹ ਅੱਛਾ,
ਇੱਧਰ ਲੈ ਆਂਦਾ ਵੀਰੇ, ਉਧਰੋਂ ਬੰਦ ਕਰਤਾ ਵੀਰੇ, ਉਧਰੋਂ ਆਉਣਾ ਜ਼ਿਆਦਾ ਔਖਾ ਸੀ, ਇੱਥੇ ਲੈ ਆਂਦਾ।
ਤੇ ਉਧਰ ਕੀ ਹੋ ਗਿਆ? ਕਿਉਂ? ਅੱਛਾ, ਇੱਥੇ ਲਿਆਂਦਾ। ਠੀਕ ਆ,
ਇੱਥੇ ਹਰ ਇੱਕ ਆਈਟਮ ਇੱਥੇ ਮਿਲੂਗੀ ਤੁਹਾਨੂੰ ਹੁਣ ਪਾਵਰ ਦੀ।
ਠੀਕ ਹੈ, ਠੀਕ ਹੈ,
ਆਪਾਂ ਨਵੀਆਂ ਕਿੱਟਾਂ ਵੀ ਹੋ ਸਕੇ ਮੰਗਾਵਾਂਗੇ ਕੰਪਨੀ ਤੋਂ।
ਠੀਕ ਹੈ।
ਹਾਂ, ਕਈ ਵਾਰ ਗਾਹਕ ਡਿਮਾਂਡ ਕਰਦੇ ਆ ਨਾ, ਆਪਾਂ ਉਹ ਵੀ
ਹਾਂ ਹਾਂ, ਏਜੰਸੀ ਦੀ ਕਿੱਟ ਵੀ ਆ ਰਹੀ ਹੈ, ਕਹਿਣ ਦਾ ਮਤਲਬ। ਹੂੰ, ਠੀਕ ਆ। ਉਧਰੋਂ ਫਿਰ ਉਧਰ ਕੀ ਰੱਖੋਗੇ ਹੁਣ ਉਧਰ?
ਉਹ ਉਧਰ ਉਹ ਬਾਊ ਜੀ ਨੂੰ ਸੌਂਪਤਾ ਗੱਦੀ ਜੀ।
ਠੀਕ ਆ, ਠੀਕ ਠੀਕ ਆ ਜੀ।
ਹਾਂ ਹਾਂ ਗੱਲੂ ਆਈ ਜਾਂਦੇ, ਬਾਜ਼ਾਰ ਗਿਆ ਜੀ।
ਬਾਕੀ ਤੁਸੀਂ ਪਾਰਟਸ ਦੀ ਨਿਗਾਹ ਮਾਰ ਸਕਦੇ ਹੋ, ਤੁਹਾਨੂੰ ਅੱਗੇ ਦੀ ਤਰ੍ਹਾਂ ਆਪਾਂ ਆਏ ਵਾਰੀ ਦਿਖਾਉਂਦੇ ਰਹਿੰਦੇ ਆ ਕੋਈ ਨਾ ਕੋਈ ਟਰੈਕਟਰ ਦਾ ਪਾਰਟਸ। ਜੇ ਤੁਹਾਨੂੰ ਕੋਈ ਨਵੇਂ ਪਾਰਟਸ ਦੀ ਜ਼ਰੂਰਤ ਪੈਂਦੀ ਆ ਜਾਂ ਤੁਹਾਡੇ ਨਜ਼ਰ ਆਉਂਦਾ ਕੋਈ ਵੀਡੀਓ ਦੇ ਵਿੱਚ ਜ਼ਰੂਰਤ ਵਾਲਾ ਸਮਾਨ, ਤਾਂ ਬਿਲਕੁਲ ਜਾਇਜ਼ ਰੇਟਾਂ ਤੇ ਤੁਹਾਨੂੰ ਇੱਥੇ ਮਿਲ ਜਾਂਦਾ ਤੇ ਤੁਸੀਂ ਆ ਕੇ ਲਿਜਾ ਸਕਦੇ ਹੋ। ਆ ਵੇਖੋ ਚੈਂਬਰ ਵਗੈਰਾ, ਸੋਨਾਲੀਕਾ ਵਗੈਰਾ ਦੇ ਗੀਅਰ ਪਾਰਟਸ ਹੋ ਗਿਆ, ਟਰੈਕਟਰ ਦਾ ਟਾਈਮਿੰਗ ਗੇਅਰ, ਹਰ ਪਾਰਟਸ ਮਿਲ ਸਕਦਾ ਇਹਨਾਂ ਕੋਲੇ ਓਰੀਜਨਲ ਜੈਨੂਅਨ। ਬਾਕੀ ਪੀਟੀਓ ਵਗੈਰਾ, ਸ਼ਾਫਟਾਂ ਵਗੈਰਾ ਹਰ ਟਰੈਕਟਰ ਦੀਆਂ। ਆ ਗਈਆਂ ਸੈਲਫਾਂ ਆਪਣੀਆਂ ਹਰ ਇੱਕ ਟਰੈਕਟਰ ਦੀਆਂ, ਤੁਸੀਂ ਸੈਲਫ ਵਗੈਰਾ ਵੀ ਖਰੀਦ ਸਕਦੇ ਹੋ ਹਰ ਟਰੈਕਟਰ ਦੀ ਨਵੀਂ। ਆ ਚੱਕੋ ਸੈਲਫਾਂ ਹਰ ਟਰੈਕਟਰ ਦੀਆਂ ਨਵੀਆਂ। ਤੇ ਚਲੋ ਚੱਲਦੇ ਆਪਾਂ ਉਧਰਲੀ ਸਾਈਡ ਤੇ ਦੇਖਦੇ ਹਾਂ। ਠੀਕ ਹੈ, ਲਓ ਸੱਜਣੋ, ਰਿਮ ਵਗੈਰਾ, ਲਿੰਕਾਂ ਵਗੈਰਾ ਤੁਹਾਨੂੰ ਦਿਖਾ ਕੇ ਲਿਆਉਂਦੇ ਆ। ਆਹ ਸਾਰੇ ਟਰੈਕਟਰਾਂ ਦੇ ਰਿਮ ਹੋ ਗਏ।
ਇਧਰ ਜੌਂਡੀਅਰ ਦਾ ਪਾਰਟ ਆ ਜੋ ਸਾਰਾ ਜੌਂਡੀਅਰ ਟਰੈਕਟਰ ਦਾ, ਹੋਲੈਂਡ ਦਾ ਵੀ ਵਿੱਚ ਆ। ਇੱਧਰ ਹਰ ਇੱਕ ਟਰੈਕਟਰ ਦੀਆਂ ਲਿੰਕਾਂ ਵਗੈਰਾ, Farmtrac, Ford, Swaraj, Mahindra, Sonalika, John Deere, all tractor ਦੀਆਂ ਆ ਚੈੱਕ ਕਰ ਸਕਦੇ ਹੋ ਤੁਸੀਂ। ਆ ਸਵਰਾਜ ਦੀਆਂ ਲਿੰਕਾਂ ਆਈਆਂ ਕੰਪਨੀ ਦੀਆਂ, ਬਿਲਕੁਲ ਓਰੀਜਨਲ ਓਰੀਜਨਲ ਲਿੰਕਾਂ। ਜੇ ਕਿਸੇ ਨੂੰ ਚਾਹੀਦੀਆਂ ਹੋਣ ਤਾਂ ਤੁਸੀਂ ਜ਼ਰੂਰ ਲੈ ਸਕਦੇ ਹੋ। ਆਹ ਸੋਨਾਲੀਕਾ ਦੀਆਂ ਓਰੀਜਨਲ ਲਿੰਕਾਂ ਆਈਆਂ ਸਮੇਤ ਜੈਕ ਵਗੈਰਾ। ਇੱਧਰ ਕਰਾਊਨ ਪਿਨੀਅਨ ਆ ਗਏ ਆਪਣੇ ਉਨਾਹਠ ਗਿਆਰਾਂ, ਸੋਨਾਲੀਕਾ, ਸਵਰਾਜ, ਫੋਰਡ, ਮਹਿੰਦਰਾ। ਇੱਧਰ ਬ੍ਰੇਕਾਂ ਆ ਗਈਆਂ ਡੀ ਆਈ ਦੀਆਂ। ਲਓ ਜੀ, ਚੱਲਦੇ ਹਾਂ ਆਪਾਂ ਉੱਪਰ ਵੀ ਦਿਖਾ ਕੇ ਲਿਆਉਂਦੇ ਤੁਹਾਨੂੰ। ਹੁਣ ਆਪਾਂ ਉੱਪਰਲੀ ਮੰਜ਼ਿਲ ਤੇ ਚੱਲਦੇ ਹਾਂ, ਉੱਪਰ ਵੀ ਦਿਖਾਉਂਦੇ ਹਾਂ ਤੁਹਾਨੂੰ ਸਮਾਨ। ਲਓ ਜੀ, ਆਹ ਡੀਜ਼ਲ ਟੈਂਕੀਆਂ ਆ ਗਈਆਂ ਹਾਲੈਂਡ ਦੀਆਂ, ਜੇ ਕਿਸੇ ਨੂੰ ਜ਼ਰੂਰਤ ਹੋਵੇ ਨਿਊ ਹਾਲੈਂਡ ਦੀ। ਸਟੀਅਰਿੰਗ ਵਗੈਰਾ, ਆਹ ਟਰੈਕਟਰ ਦੇ ਸਾਇਲੈਂਸਰ ਹੋ ਗਏ। ਆਹ ਜੌਂਡੀਅਰ ਦੀਆਂ ਸਲੈਂਸਰ ਪਾਈਪਾਂ ਹੋ ਗਈਆਂ, ਪੈਡਲ ਫੋਰਡ ਫਾਰਮ ਟਰੈਕ ਦੇ, ਮਹਿੰਦਰਾ ਦੀਆਂ ਸ਼ੋਆਂ ਹੋ ਗਈਆਂ ਨਵੀਆਂ। ਆਹ ਸਵਰਾਜ ਦੇ ਪੱਤਰੇ, ਆਲ ਟਰੈਕਟਰ ਦੀ ਗ੍ਰਿਲ, ਅਗਲੀ ਗ੍ਰਿਲ ਹੋ ਗਈ। ਏਅਰ ਕਲੀਨਰ ਹੋ ਗਏ ਸਾਰੇ ਟਰੈਕਟਰਾਂ ਦੇ, ਸੁੱਕੇ ਤੇਲ ਵਾਲੇ ਜਿਹੜੇ ਮਰਜ਼ੀ ਲਓ, ਪੈਂਹਠ ਬਾਈ ਦੇ, ਸਵਰਾਜ ਦੇ।
ਹਾਂ, ਨਹੀਂ, ਉਹ ਹਾਲੈਂਡ ਵਾਲਾ ਆਲ ਟਰੈਕਟਰ। ਬਾਕੀ ਆ ਸੀਟਾਂ ਹੋਊਗੀਆਂ ਹਰ ਇੱਕ ਟਰੈਕਟਰ ਦੀਆਂ, ਆ ਤੁਸੀਂ ਚੈੱਕ ਕਰ ਸਕਦੇ ਹੋ। ਬੈਟਰੀ ਬਕਸੇ, ਬਾਕੀ ਸੋਨਾਲੀਕਾ ਟਰੈਕਟਰ ਦੀਆਂ ਡੀਜ਼ਲ ਟੈਂਕੀਆਂ ਹੋਈਆਂ। ਇੱਕ ਆ ਨਾੜ ਗੇਰਾਂ ਦੀ ਟੈਂਕੀ ਪਈ ਹੈ ਜੇ ਕਿਸੇ ਨੂੰ ਚਾਹੀਦੀ ਹੋਵੇ। ਇੱਕ ਪੈਂਹਠ ਬਾਈ ਵਾਲੀ ਟੈਂਕੀ ਵੀ ਪਈ ਹੈ ਥੱਲੇ ਜੇ ਕਿਸੇ ਨੂੰ ਚਾਹੀਦੀ ਹੋਵੇ, ਕਿਉਂਕਿ ਪੈਂਹਠ ਬਾਈ ਟਰੈਕਟਰ ਦੀ ਵਗੈਰਾ ਦੀ ਵੀ ਲੀਕੇਜ ਹੁੰਦੀ ਰਹਿੰਦੀ ਹੈ ਟੈਂਕੀ। ਮਹਿੰਦਰਾ ਡੀ ਆਈ ਦੋ ਸੌ ਪੈਂਹਠ, ਚਾਰ ਸੌ ਪਝੱਤਰ ਸਾਰੇ ਮਾਡਲ ਦੀਆਂ ਟਰੈਂ- ਡੀਜ਼ਲ ਟੈਂਕੀਆਂ ਵੀ ਇਹਨਾਂ ਕੋਲ ਮਿਲ ਜਾਂਦੀਆਂ। ਤੇ ਆਓ ਬਾਕੀ ਚੱਲਦੇ ਹਾਂ ਦੂਜੇ ਪਾਸੇ ਤੇ ਦੂਜੇ ਬੰਨੇ ਵੀ ਤੁਹਾਨੂੰ ਦਿਖਾਉਂਦੇ ਜਾ ਕੇ। ਚਲੋ ਆਪਾਂ ਹੁਣ ਚੱਲਦੇ ਹਾਂ ਹਿੱਸਾ ਵੇਖਣ, ਜਿਹੜਾ ਕਿ ਡਬਲ ਨਵੇਂ ਮਾਡਲ ਵਾਲਾ ਆ। ਸਕ੍ਰੈਪ ਵਾਲਾ ਸਮਾਨ ਇਹ ਇੱਧਰ ਅੱਡ ਕੱਢ ਦਿੰਦੇ ਨੇ ਤੇ ਬਾਕੀ ਜਿਹੜਾ ਟਰੈਕਟਰ ਦਾ ਆਪਰੇਸ਼ਨ ਕਰਦੇ ਆ ਉਹ ਇੱਧਰਲੀ ਜਗ੍ਹਾ ਕਰਦੇ ਆ।
ਘੇਰੇ? ਹਾਂ, ਤੇਰਾਂ ਨੇ, ਤੇਰਾਂ ਨੇ ਆ।
ਆ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਦੇਖ ਲਓ ਘੇਰੇ ਦੇਣੇ ਕਿਹੋ ਜਿਹਾ ਤਰੀਕੇ।
ਹੈਂ ਓਏ, ਕੱਢਿਆ ਵੀ ਕੀ ਆ ਤੂੰ? ਕ- ਰਹਿਣਾ ਕੀ ਆ? ਰਹਿਣਾ ਬਹੁਤ ਕੁਛ ਰਹਿੰਦਾ। ਕੀ ਹਾਲ ਆ ਜੀ? ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਚਲੋ ਚੱਲਦੇ ਆਪਾਂ ਹੁਣ ਹਿੱਸਾ ਦੇਖਦੇ ਆ। ਤੇ ਇੱਧਰ ਇਹ ਜਨਰੇਟਰ ਵਗੈਰਾ ਤਿਆਰ ਕਰਦੇ ਆ ਸਾਊਂਡ ਪ੍ਰੂਫ ਵਾਲੇ। ਜੇ ਕਿਸੇ ਭਰਾ ਨੂੰ ਜਨਰੇਟਰ ਵਗੈਰਾ ਦੀ ਜ਼ਰੂਰਤ ਹੋਵੇ, ਇੱਧਰ ਤਿਆਰ ਕਰਦੇ ਆ ਸਾਊਂਡ ਪ੍ਰੂਫ ਵਾਲਾ। ਬਾਕੀ ਆ ਸਵਰਾਜ ਦੀ ਹਾਂਡੀ ਆ ਗਈ ਨਵੇਂ ਮਾਡਲ ਵਾਲੀ, ਜਿਹੜੀ ਆਪਾਂ ਲਿਫਟ ਟਾਪਾ ਛੋਟਾ ਰੱਖਦੇ ਹੁੰਨੇ ਆ ਟਰੈਕਟਰ ਦੇ ਉੱਪਰ। ਆਹ ਹਾਂਡੀ ਨਵੀਂ ਆ, ਜੇ ਕਿਸੇ ਭਰਾ ਨੂੰ ਨਵੀਂ ਹਾਂਡੀ ਦੀ ਜ਼ਰੂਰਤ ਹੋਵੇ ਉਹ ਵੀ ਇਹਨਾਂ ਕੋਲੇ ਮਿਲ ਜਾਂਦੀ ਹੈ। ਇਹ ਹਾਂਡੀ ਨਵੀਂ, ਜਿਹੜਾ ਛੋਟਾ ਟੱਪ ਨਹੀਂ ਆਪਾਂ ਰੱਖਦੇ, ਉਹਦੇ ਲਈ ਹਾਂਡੀ ਬਦਲਣੀ ਪੈਂਦੀ ਆਪਾਂ ਨੂੰ। ਹਾਂਜੀ ਹਾਂ। ਇੱਧਰ ਜੋ ਆਪਣਾ ਪੁਰਾਣਾ ਟਰੈਕਟਰ ਦੀ ਲਿਫਟ ਵਗੈਰਾ ਇੱਧਰੋਂ ਮਿਲਦੀਆਂ, ਬ੍ਰੇਕਾਂ ਵਗੈਰਾ ਇੱਧਰੋਂ ਮਿਲਦੀਆਂ। ਚਲੋ ਹੈ ਪ੍ਰੀਤ ਵਾਲੀ ਹੈ। ਆ ਦੇਖੋ, ਜੋ ਆਪਣਾ ਟਰੈਕਟਰ ਤੋਂ ਉਤਰੇ ਵੇ ਮਰਗਾੜ ਵੀ ਇਹਨਾਂ ਕੋਲੇ ਮਿਲ ਜਾਣਗੇ ਜਿਹੜੇ ਨਵੇਂ।
ਉਹ ਇਹ ਨਾ ਪਾ, ਤੈਨੂੰ ਮੈਂ ਹੋਰ ਦਿਖਾਉਣਾ ਹੈ।
ਕੋਈ ਨਹੀਂ, ਦੇਖ ਲੈਂਦੇ ਆ ਉਹ ਵੀ। ਲੋ, ਇਹਨਾਂ ਕੋਲ ਇੱਕ ਇੰਜਨ ਵੀ ਆ ਪਏ ਨੇ ਪਾਵਰ ਟਰੈਕ ਦੇ ਤਿੰਨ ਸਿਲੰਡਰ ਵਾਲੇ। ਆ ਚੈੱਕ ਕਰ ਸਕਦੇ ਹੋ, ਪਾਵਰ ਸਟੀਅਰਿੰਗ ਤਿੰਨ ਸਿਲੰਡਰ, ਕਿਉਂਕਿ ਕੰਪਨੀ ਨੇ ਆ ਇੰਜਨ ਦੇ ਲਿਫਟ ਪੰਪ ਵੀ ਡਬਲ ਕਰਤਾ। ਇੱਧਰ ਵੀ ਪਿਆ ਵੀ ਦੇਖ ਸਕਦੇ ਹੋ ਤੁਸੀਂ। ਚਲੋ ਆਪਾਂ ਦੇਗੀ ਚੁੱਲ੍ਹਾ ਲੈ ਲਿਆ। ਤੇ ਇੱਧਰ ਇਹਨਾਂ ਕੋਲੇ ਹਿੱਸੇ ਵਗੈਰਾ ਵੀ ਟਰੈਕਟਰਾਂ ਤੋਂ ਉਤਰੇ ਵੀ ਪਏ ਨੇ, ਪਾਵਰ ਟਰੈਕ, ਫਾਰਮ ਟਰੈਕ ਦੇ। ਆ ਪਾਵਰ ਟਰੈਕ ਦੇ ਹਿੱਸੇ ਪਏ ਨੇ ਪਾਵਰ ਸਟੀਅਰਿੰਗ ਵਾਲੇ। ਇੱਧਰ ਆ ਮਗਰਲਾ ਹਿੱਸਾ, ਗੇਅਰ ਬਾਕਸ ਢਾਂਚਾ ਪਿਆ। ਇਹਨਾਂ ਨੂੰ ਕਿਸੇ ਜ਼ਰੂਰਤ ਹੋਵੇ ਪਾਵਰ ਟਰੈਕ ਦੇ ਲਾਉਣ ਲਈ ਤੇਲ ਬ੍ਰੇਕਾਂ ਵਾਲਾ, ਇਹ ਵੀ ਮਿਲ ਜੂਗਾ ਇਹਨਾਂ ਕੋਲੇ।
ਲਾ ਦਈਏ ਸ਼ਟਰ।
ਇਹ ਪਾਵਰ ਟਰੈਕ ਦੇ ਹਿੱਸੇ ਨਾ ਜੀ?
ਹਾਂ, ਪਾਵਰ ਟਰੈਕ ਦੇ ਉੱਚੇ ਮਾਡਲ ਦੇ ਆਇਲ ਬ੍ਰੇਕ ਹੈ।
ਠੀਕ ਠੀਕ ਆ ਜੀ, ਠੀਕ ਆ, ਠੀਕ ਆ ਜੀ। ਇਹਦਾ ਪ੍ਰਾਈਸ ਵੀ ਵਾਹਵਾ ਹੋਊ ਨਾ?
ਹੂੰ।
ਕਿੰਨਾ ਕੁ ਹੋਊ ਅੰਦਾਜ਼ਾ ਕੋਈ?
ਉਹ ਕਾਲੇ। ਆਹੋ।
ਅੰਦਾਜ਼ਾ ਤਾਂ ਕੋਈ ਹੋਊ ਕਿ ਕੋਈ ਅੰਦਾਜ਼ਾ ਨਹੀਂ?
ਇਹ ਅੰਦਾਜ਼ਾ ਨਹੀਂ, ਆਪਾਂ ਕੱਲ੍ਹ ਹੀ ਆਏ ਸਮਾਨ ਪੁੱਛਿਆ ਨਹੀਂ।
ਅੱਛਾ ਅੱਛਾ, ਆ ਕੇ ਆ ਕੇ ਪਤਾ ਲੱਗੂਗਾ।
ਹਾਂ, ਬਾਈ ਆਊਗਾ ਨਾ ਫਿਰ ਪਤਾ ਲੱਗੂਗਾ।
ਠੀਕ ਆ, ਠੀਕ ਆ ਜੀ। ਬਾਈ ਦੱਸ। ਹਾਂਜੀ,
ਉਹ ਕਾਲੇ ਲੈਣੇ ਸੀ ਆਹ ਵਾਲੇ।
ਕਿਹੜੇ ਜੀ?
ਇਦਾਂ ਦੇ ਲਾਉਣੇ ਆਪਾਂ ਹੁਣ।
ਪਲੇਟਾਂ ਤਾਂ ਉਹੀ ਦੇਣਗੇ, ਲਿਖੀਆਂ ਹੋਈਆਂ।
ਹਾਂ ਨਾ।
ਕਿਹੜੀ ਹੈ ਇਹ? ਨਵੇਂ ਮਾਡਲ ਦੀ ਲੈਣੀ ਹੁੱਕ?
ਲੈ, ਹਾਂ ਲਿਖਿਆ।
ਪੁਰਾਣੀਆਂ ਲੈ ਆਉਣੀਆਂ ਸੀ ਆਪਾਂ ਫਿਰ।
ਪੁਰਾਣੀਆਂ ਤਾਂ ਕੋਈ ਨਹੀਂ, ਬਾਅਦ ਚ ਆਉਂਦੇ ਰਹਿਣਾਗਾ। ਲਓ ਜੀ, ਚੁੱਲ੍ਹਾ ਇਹ ਰੀਨ ਵਾਲਾ ਬਿਲਕੁਲ ਬਾਈ।
ਹਾਂਜੀ ਹਾਂਜੀ, ਫੁੱਲ।
ਠੀਕ ਆ ਜੀ, ਠੀਕ ਆ।
ਉਹਨਾਂ ਕਿਤੇ ਤੜਕਿਆ ਤੁੜਕਿਆ ਨਾ।
ਨਹੀਂ ਤੜਕਣਾ ਤਾਂ ਕੀ ਜਾਣੇ। ਲਓ ਜੀ, ਚੁੱਲ੍ਹਾ ਵੀ ਆਪਾਂ ਮਿਲ ਗਿਆ ਆਪਾਂ ਨੂੰ ਓਰੀਜਨਲ, ਤੇ ਸੈਂਟਰ ਪੈਨ ਰਹਿ ਗਈ ਨਾ। ਆ ਜਾਓ। ਲਓ ਵੀ, ਪਹਿਲਾਂ ਇਹਨਾਂ ਦਾ ਜਿਹੜਾ ਪਾਵਰ ਦਾ ਸਮਾਨ ਸੀਗਾ ਉਹ ਇੱਧਰਲੀ ਸਾਈਡ ਮਿਲਦਾ ਹੁੰਦਾ ਸੀਗਾ, ਤੇ ਫਿਰ ਇਹ ਹੁਣ ਪਾਵਰ ਦਾ ਸਮਾਨ ਦੂਜੀ ਸਾਈਡ ਲੈ ਗਏ ਨੇ ਚੱਕ ਕੇ। ਬਾਕੀ ਕਲਾਸਟਰ ਮੀਟਰ ਸਾਰਾ ਕੁਝ ਇਹਨਾਂ ਕੋਲ ਮਿਲ ਜਾਂਦਾਗਾ, ਜੋ ਮਰਜ਼ੀ ਲੈ ਲਓ। ਆ ਇੱਧਰ ਇੱਕ ਮਹਿੰਦਰਾ ਦਾ ਲਿਫਟ ਪੰਪ ਵੀ ਪਿਆ ਇਹਨਾਂ ਕੋਲੇ। ਆਹ ਬ੍ਰੇਕ ਪਲੇਟਾਂ ਹੋਊਗੀਆਂ ਹਰ ਇੱਕ ਟਰੈਕਟਰ ਦੀਆਂ। ਇੱਧਰ ਜੋ ਕਰਾਊਨ ਪਿਨੀਅਨ, ਸਟਾਰ ਕਿੱਟਾਂ ਸਾਰੀਆਂ ਨਵੇਂ ਮਾਡਲ ਅੱਠ ਸੌ ਪਚਵੰਜਾ ਦੀਆਂ, ਜੋ ਮਰਜ਼ੀ ਲੈ ਲਓ। ਚਲੋ ਆਪਾਂ ਇਹਦੇ ਵਿੱਚ ਬੋਲ ਪਿਨੀਅਨ ਸ਼ਾਫਟਾਂ ਵੀ ਆਪਾਂ ਨਵੇਂ ਮਾਡਲਾਂ ਨਾਲ ਲੈਣੀਆਂ ਤੇ ਉਹ ਲੈਣੇ ਆਪਾਂ। ਕਿੱਧਰ ਇਹਨਾਂ ਕੋਲ ਡੀ I ਦੀਆਂ ਤੇਲ ਬ੍ਰੇਕਾਂ ਵੀ ਪਈਆਂ ਪੁਰਾਣੀਆਂ, ਜੇ ਕਿਸੇ ਭਰਾ ਨੇ ਲਾਉਣੀਆਂ ਹੋਣ ਚਾਰ ਸੌ ਪਝੱਤਰ ਪੰਜ ਸੌ ਪਝੱਤਰ ਦੇ ਉੱਪਰ। ਇੱਧਰ ਡੀਜ਼ਲ ਪੰਪ ਵੀ ਇਹਨਾਂ ਕੋਲੇ ਨਵੇਂ ਮਿਲ ਜਾਂਦੇ ਆ ਫਾਰਮ ਟਰੈਕ ਦੇ, ਤਿੰਨ ਸਿਲੰਡਰ ਦੇ, ਚਾਰ ਸਿਲੰਡਰ ਦੇ, ਉਨਾਹਠ ਗਿਆਰਾਂ ਦੇ, ਡੀ I ਦੇ, ਜੋ ਮਰਜ਼ੀ ਲੈ ਲਓ। ਲਓ ਜੋ ਇਹਨਾਂ ਇਹਨਾਂ ਕੋਲੇ ਸ਼ੋਪ ਵਗੈਰਾ ਮਹਿੰਦਰਾ ਦੀ ਵਗੈਰਾ ਸਾਰਾ ਨਵਾਂ ਮਿਲ ਜਾਂਦਾ। ਇੱਧਰ ਮਰਗਾੜ ਸੋਨਾਲੀਕਾ ਦੇ, ਸਵਰਾਜ ਦੇ, ਹੌਲੈਂਡ ਦੇ, ਜਿਹੜੇ ਮਰਜ਼ੀ ਮਾਡਲ ਦੇ ਲੈ ਸਕਦੇ ਇਹਨਾਂ ਕੋਲੋਂ, ਆਲ ਓਰੀਜਨਲ। ਬਾਕੀ ਇੱਧਰ ਮੈਸੀ ਦਾ ਕੋਈ ਪਾਰਟਸ ਪਿਆ ਇਹਨਾਂ ਕੋਲੇ, ਫਿਲਟਰ ਵਗੈਰਾ ਸਾਰਾ, ਤੇ ਇਹ ਵੀ ਲੈ ਸਕਦੇ ਹੋ। ਇੱਧਰ ਜੋ ਹੈਵੀ ਲਿਫਟਾਂ ਜੋ ਸੱਠ ਦੇ ਲੱਗਦੀਆਂ, ਉਹ ਵੀ ਇਹਨਾਂ ਕੋਲੇ ਦੋ ਹਾਜ਼ਰ ਪਈਆਂ ਬਿਲਕੁਲ ਨਵੇਂ ਵਰਗੀਆਂ। ਜੇ ਕਿਸੇ ਭਰਾ ਨੂੰ ਜ਼ਰੂਰਤ ਹੋਵੇ ਤਾਂ ਇਹ ਲਿਫਟਾਂ ਇਹਨਾਂ ਕੋਲੇ ਬਿਲਕੁਲ ਨਵੇਂ ਵਰਗੀਆਂ ਪਈਆਂ ਸੱਠ ਦੀਆਂ, ਹੈਵੀ ਟਾਪ ਹੈਵੀ ਟਾਪਾ ਜਿਹਨੂੰ ਕਹਿ ਦਿੰਦੇ ਆਪਾਂ। ਇੱਧਰ ਮਰਗਾੜ ਆਪਾਂ ਬਿਨਾਂ ਰੰਗ ਵਾਲੇ ਵੀ ਦੇਖਣ ਆ ਗਏ ਸੀਗੇ, ਤੇ ਬਾਕੀ ਚੈੱਕ ਕਰਦੇ ਆ ਬਾਈ ਨੂੰ ਜਿਹੜੇ ਪਸੰਦ ਆਉਂਦੇ ਆ। ਬਾਕੀ ਜਿਹੜੇ ਮਰਜ਼ੀ ਟਰੈਕਟਰ ਦੇ ਇਹਨਾਂ ਕੋਲੇ ਬਿਨਾਂ ਰੰਗ ਵਾਲੇ ਮਰਗਾੜ ਵੀ ਇਹਨਾਂ ਕੋਲੇ ਹਾਜ਼ਰ ਆ, ਟੂਲ ਬਾਕਸ, ਬੈਟਰੀ ਬਾਕਸ। ਚਲੋ ਜੋ ਜਨਰੇਟਰ ਇਹਨਾਂ ਨੇ ਚੈੱਕ ਕਰਕੇ ਦਿੱਤਾ ਬਾਈਆਂ ਨੇ। ਤੇ ਬਾਈ ਸਤਿ ਸ਼੍ਰੀ ਅਕਾਲ, ਦੇਤਾ ਚੈੱਕ ਕਰਕੇ ਜਨਰੇਟਰ?
ਹਾਂਜੀ ਹਾਂਜੀ ਹਾਂਜੀ, ਹੋਰ ਠੀਕ ਹੈ ਜੀ?
ਠੀਕ ਆ ਠੀਕ ਆ। ਹੋਰ ਕਿਵੇਂ ਕੰਮ ਕਾਰ ਤੇਰਾ?
ਵਾਹ, ਵਧੀਆ ਵਧੀਆ, ਕਿਰਪਾ ਮਾਲਕ।
ਓਕੇ, ਆਪਾਂ ਲੈ ਲਿਆ ਸੀਗਾ। ਤੇ ਸੋ ਇਸ ਤੋਂ ਬਾਅਦ ਚੱਲਦੇ ਆਂ ਆਪਾਂ ਫਿਰ ਵਾਪਸ, ਤੇ ਚੱਲਦੇ ਆ ਵਰਕਸ਼ਾਪ ਆਪਾਂ ਸੱਜਣੋਂ। ਤੇ ਸੋ ਜੁੜੇ ਰਹੇ ਵੀਡੀਓ ਦੇ ਨਾਲ ਤੁਸੀਂ, ਤੇ ਬਾਕੀ ਚੱਲਦੇ ਆਂ ਆਪਾਂ ਇਸ ਤੋਂ ਬਾਅਦ।
ਉਹ ਤਾਂ ਠੀਕ ਠਾਕ ਵਧੀਆ। ਚੱਲ ਆਇਓ ਫਿਰ ਘਰ ਲਾਇਓ ਆਣ ਕੇ। ਤੁਰ ਪਏ ਇੱਥੋਂ ਆਈ ਹੁਣ ਚੱਲੇ ਆ। ਹਾਂ ਹਾਂ ਤੁਰ ਪਏ ਤੁਰ ਪਏ। ਇੱਥੇ ਵੜ ਕੇ ਜਾ ਗਏ ਇਹਨਾਂ ਨੂੰ ਕੀ ਲੱਭਿਆ ਏਡੀ ਛੇਤੀ? ਬਸ ਚਾਬੀ ਲੱਭ ਵੀ ਗਈ ਆ। ਹੂੰ ਹਾਂ।
ਲਓ ਚੱਲਦੇ ਆਪਾਂ ਵਾਪਸ, ਵਾਪਸ ਚੱਲ ਕੇ ਤੇ ਵਰਕਸ਼ਾਪ ਦਾ ਦਿਖਾਉਣਾ ਤੁਹਾਨੂੰ ਮਾਹੌਲ। ਬਾਕੀ ਦੇਖਦੇ ਦੇਖਦੇ ਰਹੋਗੇ ਤਾਂ ਫਿਰ ਆਪਾਂ ਘਰ ਚੱਲਾਂਗੇ, ਜੇ ਟਾਈਮ ਬਚਿਆ ਤਾਂ ਫਿਰ ਆਪਾਂ ਵਰਕਸ਼ਾਪ ਚੱਲਾਂਗੇ। ਤੇ ਚਲੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ।